ਇਸ ਸਿਸਟਰ ਦਾ ਨਾਮ ਅਨੂ ਹੈ। ਇਹ ਸਿਸਟਰ ਨੀਵਾਂ ਇਲਾਕਾ ਅੰਨਗੜ੍ਹ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਇਹ ਸਿਸਟਰ ਨੂੰ 12 ਸਾਲ ਪਹਿਲਾਂ ਮੌਕਿਆਂ ਵਾਲੀ ਬਵਾਸੀਰ ਹੋ ਗਈ ਸੀ, ਜਿਸ ਕਾਰਨ ਇਹਨਾਂ ਦੀਆਂ ਹਰ ਵਕਤ ਲੱਤਾਂ ਦਰਦ ਹੁੰਦੀਆਂ ਰਹਿੰਦੀਆਂ। ਇਹ ਸਿਸਟਰ ਜੌਬ ਕਰਦੇ ਹਨ। ਜੌਬ ਕਰਨ ਸਮੇਂ ਵੀ ਲੱਤਾਂ ਦਰਦ ਕਾਰਨ ਨਾ ਤਾਂ ਇਹਨਾਂ ਕੋਲੋਂ ਜ਼ਿਆਦਾ ਖਲੋਤਾ ਜਾਂਦਾ ਸੀ ਤੇ ਨਾ ਹੀ ਜ਼ਿਆਦਾ ਬੈਠਿਆ ਜਾਂਦਾ ਸੀ। ਇਹ ਸਿਸਟਰ ਦੱਸਦੇ ਹਨ ਕਿ ਬਵਾਸੀਰ ਦਾ ਰੋਗ ਇਹਨਾਂ ਦੇ ਫੈਮਿਲੀ ਵਿੱਚ ਕਰਸ ਹੈ, ਜੋ ਕਿ ਇਹਨਾਂ ਦੀ ਮਦਰ ਨੂੰ, ਸਿਸਟਰਸ ਨੂੰ, ਬ੍ਰਦਰ ਨੂੰ ਤੇ ਇਹਨਾਂ ਦੇ ਕੁਝ ਰਿਸ਼ਤੇਦਾਰਾਂ ਨੂੰ ਵੀ ਹੈ। ਇਸ ਲਈ ਜਦ ਇਹਨਾਂ ਨੂੰ 12 ਸਾਲ ਪਹਿਲਾਂ ਬਵਾਸੀਰ ਦਾ ਰੋਗ ਸ਼ੁਰੂ ਹੋਇਆ ਤਾਂ ਇਹਨਾਂ ਨੇ ਕਿਸੇ ਡਾਕਟਰ ਨੂੰ ਚੈੱਕ ਨਹੀਂ ਕਰਵਾਇਆ, ਕਿਉਂਕਿ ਇਹਨਾਂ ਦੀ ਫੈਮਿਲੀ ਮੈਂਬਰ ਪਹਿਲਾਂ ਹੀ ਬਹੁਤ ਡਾਕਟਰੀ ਇਲਾਜ ਕਰਵਾ ਚੁੱਕੇ ਸੀ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਸੀ ਪਿਆ। ਪਰ ਇਹ ਸਿਸਟਰ ਦਾ ਇਹ ਰੋਗ ਵੱਧਦਾ ਹੀ ਜਾ ਰਿਹਾ ਸੀ ਤੇ ਪਿਛਲੇ 4 ਮਹੀਨੇ ਪਹਿਲਾਂ ਇਹ ਰੋਗ ਇੰਨਾ ਜ਼ਿਆਦਾ ਵੱਧ ਗਿਆ ਕਿ ਮੌਕੇ ਵੀ ਜ਼ਿਆਦਾ ਵੱਧ ਗਏ ਤੇ ਬਹੁਤ ਜ਼ਿਆਦਾ ਖਾਰਸ਼ ਹੋਣੀ ਸ਼ੁਰੂ ਹੋ ਗਈ ਤੇ ਖਾਰਸ਼ ਕਾਰਨ ਇਹਨਾਂ ਨੂੰ ਬਲੱਡ ਆਉਣਾ ਸ਼ੁਰੂ ਹੋ ਗਿਆ। ਪੂਰੀ ਪੂਰੀ ਰਾਤ ਇਹ ਸਿਸਟਰ ਸੌਂ ਨਹੀਂ ਪਾਉਂਦੇ ਸੀ। ਜੌਬ ਤੇ ਜਾਣ ਲੱਗਿਆ ਵੀ ਇਹ ਬਹੁਤ ਸ਼ਰਮਿੰਦਗੀ ਮਹਿਸੂਸ ਕਰਦੇ, ਕਿਉਂਕਿ ਹਰ ਵਕਤ ਇਹਨਾਂ ਦੇ ਖਾਰਸ਼ ਹੁੰਦੀ ਰਹਿੰਦੀ ਸੀ ਤੇ ਲੱਤਾਂ ਵੀ ਬਹੁਤ ਜ਼ਿਆਦਾ ਦਰਦ ਹੁੰਦੀਆਂ ਰਹਿੰਦੀਆਂ। ਇਹ ਸਿਸਟਰ ਬਵਾਸੀਰ ਦੇ ਰੋਗ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਸੀ, ਪਰ ਇਹਨਾਂ ਦਾ ਭਰੋਸਾ ਪਰਮੇਸ਼ਵਰ ਤੇ ਸੀ। 12 ਫਰਵਰੀ ਦੀ ਸ਼ਾਮ ਦੀ ਬੰਦਗੀ ਤੇ ਜਦ ਇਹਨਾਂ ਨੇ ਚਰਚ ਭਵਨ ਵਿੱਚ ਆਉਣਾ ਸੀ ਤਾਂ ਇਹ ਸਿਸਟਰ ਇਹ ਪਹਿਲਾਂ ਹੀ ਸੋਚ ਕੇ ਆਏ ਸੀ ਕਿ ਅੱਜ ਮੈਂ ਪਰਮੇਸ਼ਰ ਦੀ ਦਾਸੀ ਨੂੰ ਆਪਣੀ ਸਾਰੀ ਪ੍ਰੋਬਲਮ ਦੱਸਾਂਗੀ। ਜਦ ਇਹ ਸਿਸਟਰ ਸ਼ਾਮ ਦੀ ਬੰਦਗੀ ਤੇ ਆਏ, ਵਚਨਾਂ ਨੂੰ ਸੁਣਿਆ ਤੇ ਜਦ ਪਰਮੇਸ਼ਰ ਦੀ ਦਾਸੀ ਸਭ ਕਲੀਸਿਆ ਤੇ ਲੇ ਹੈਂਡ ਪ੍ਰੇ ਕਰ ਰਹੇ ਸੀ ਤਾਂ ਜਦ ਇਹ ਪ੍ਰੇ ਕਰਵਾਉਣ ਲੱਗੇ ਤਾਂ ਇਹਨਾਂ ਦੀ ਹਿੰਮਤ ਨਹੀਂ ਪਈ ਕਿ ਇਹ ਆਪਣੀ ਪ੍ਰੋਬਲਮ ਦੱਸਣ, ਕਿਉਂਕਿ ਇਹ ਬਹੁਤ ਜ਼ਿਆਦਾ ਸ਼ਰਮਿੰਦਗੀ ਮਹਿਸੂਸ ਕਰਦੇ ਸੀ। ਪਰ 12 ਫਰਵਰੀ ਨੂੰ ਜਦ ਇਹਨਾਂ ਨੇ ਆਪਣੀ ਪ੍ਰੋਬਲਮ ਦੱਸਣ ਤੋਂ ਬਿਨਾਂ ਹੀ ਲੇ ਹੈਂਡ ਪ੍ਰੇ ਕਰਵਾਈ ਤਾਂ ਉਸੇ ਦਿਨ ਤੋਂ ਇਹਨਾਂ ਦੇ ਜੋ ਰਾਤ ਦਿਨ ਬਵਾਸੀਰ ਕਾਰਨ ਖਾਰਸ਼ ਹੁੰਦੀ ਰਹਿੰਦੀ ਸੀ, ਉਹ ਬਿਲਕੁਲ ਖਤਮ ਹੋ ਗਈ। ਤੇ 16 ਫਰਵਰੀ ਐਤਵਾਰ ਦੀ ਮੀਟਿੰਗ ਤੇ ਮਾਸ ਪ੍ਰੇ ਦੁਆਰਾ ਪਰਮੇਸ਼ਵਰ ਦੇ ਦਾਸ ਨੇ ਘੋਸ਼ਣਾ ਕੀਤੀ ਕਿ ਬਵਾਸੀਰ ਦਾ ਰੋਗ ਤੁਹਾਡੀਆਂ ਜ਼ਿੰਦਗੀਆਂ ਵਿੱਚੋਂ ਅੱਜ ਤੋਂ ਖਤਮ ਹੋਣ ਜਾ ਰਿਹਾ ਹੈ। ਉਹਨਾਂ ਵਰਡਸ ਨੂੰ ਇਹ ਸਿਸਟਰ ਨੇ ਆਪਣੇ ਲਈ ਰਿਸੀਵ ਕੀਤਾ ਤੇ ਅਗਲੇ ਦਿਨ ਇਹਨਾਂ ਨੇ ਆਪਣੇ ਆਪ ਨੂੰ ਚੈੱਕ ਕੀਤਾ ਤੇ ਜੋ 12 ਸਾਲ ਦਾ ਬਵਾਸੀਰ ਦਾ ਰੋਗ ਸੀ, ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਬਿਲਕੁਲ ਖਤਮ ਹੋ ਗਿਆ। ਇਹ ਸਿਸਟਰ ਦੱਸਦੇ ਹਨ ਕਿ ਹੁਣ ਨਾ ਤਾਂ ਇਹਨਾਂ ਦੀਆਂ ਲੱਤਾਂ ਦਰਦ ਹੁੰਦੀਆਂ ਹਨ, ਨਾ ਹੀ ਘਰ ਦਾ ਕੰਮ ਕਰਨ ਵਿੱਚ ਤੇ ਨਾ ਜੌਬ ਕਰਨ ਵਿੱਚ ਕੋਈ ਦਿੱਕਤ ਆਉਂਦੀ ਹੈ।
ਨਾ ਹੀ ਇਹਨਾਂ ਦੇ ਬਲੱਡ ਆਉਂਦਾ ਹੈ ਤੇ ਨਾ ਖਾਰਸ਼ ਹੁੰਦੀ ਹੈ। ਰਾਤ ਨੂੰ ਵੀ ਪ੍ਰੋਪਰ ਤਰੀਕੇ ਨਾਲ ਇਹ ਸੌਂ ਪਾਉਂਦੇ ਹਨ। ਕਲੀਸਿਆ, ਬਵਾਸੀਰ ਦਾ ਰੋਗ ਜੋ ਕਿ ਇਹਨਾਂ ਦੀ ਫੈਮਿਲੀ ਵਿੱਚ ਕਰਜ਼ ਸੀ, ਇਹ ਸਿਸਟਰ ਨੂੰ ਵੀ 12 ਸਾਲ ਤੋਂ ਇਹ ਰੋਗ ਹੋ ਚੁੱਕਾ ਸੀ, ਪਰ ਇਸ ਸਿਸਟਰ ਦਾ ਭਰੋਸਾ ਪਰਮੇਸ਼ਵਰ ਤੇ ਸੀ ਤੇ ਪਾਸਟਰ ਜੀ ਦੇ ਪ੍ਰੋਫੈਟਿਕ ਵਰਡਸ ਨੂੰ ਗ੍ਰਹਿਣ ਕਰਨ ਦੇ ਦੁਆਰਾ ਹੁਣ ਇਹ ਸਿਸਟਰ 3 ਹਫ਼ਤਿਆਂ ਤੋਂ ਬਵਾਸੀਰ ਦੇ 12 ਸਾਲ ਦੇ ਰੋਗ ਤੋਂ ਬਿਲਕੁਲ ਫ੍ਰੀ ਹੋ ਚੁੱਕੇ ਹਨ। ਹੁਣ ਇਹ ਸਿਸਟਰ ਆਪਣੇ ਜੀਵਨ ਵਿੱਚ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਇਹ ਸਿਸਟਰ ਪਰਮੇਸ਼ਰ ਤੇ ਪਰਮੇਸ਼ਰ ਦੇ ਦਾਸ ਤੇ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।
ਹਾਲੇਲੂਇਆ।